ਸੰਗਰੂਰ ਦੇ ਨਜ਼ਦੀਕ ਪੈਂਦੇ ਪਿੰਡ ਕਹੇਰੂ ਵਿਖੇ ਇੱਕ ਦਰਦਨਾਕ ਹਾਦਸਾ ਬੀਤੀ ਰਾਤ ਵਾਪਰਿਆ ਜਿਸ ਵਿੱਚ ਇੱਕ ਤੇਜ਼ ਰਫ਼ਤਾਰ ਕਾਰ ਦਰਖਤ ਦੇ ਨਾਲ ਟਕਰਾਉਣ ਨਾਲ ਕਾਰ ਪੰਜ ਵਿਅਕਤੀਆਂ ਵਿੱਚੋਂ ਇੱਕ ਦੀ ਮੌਕੇ ਤੇ ਮੌਤ ਹੋ ਗਈ ਅਤੇ ਚਾਰ ਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ ਵੇਖੋ ਖਾਸ ਰਿਪੋਰਟ ਪਰਵੰਦਰ ਜੰਗੀ ਜਿਹੜੇ ਪਿੰਡ ਦੇ ਸੀ ਮੁੰਡੇ ਤੁਹਾਨੂੰ ਕੋਈ ਪਤਾ ਲੱਗੇ ਅਸੀ ਰਾਤ ਖੇੜੀ ਚਹਲਾਂ ਦੇ ਸੀ ਜੀ ਮੈਰਜ ਤੋਂ ਆ ਰਹੇ ਸੀ ਤੁਹਾਨੂੰ ਕੋਈ ਪਤਾ ਲੱਗੇ ਅਸੀ ਰਾਤ ਸਾਨੂੰ ਇੱਥੇ ਪੰਜ ਜਾਣੇ ਸੀਗੇ ਜੀ ਗੱਡੀ 'ਚ ਦੂਜੇ ਮੁੰਡਾ ਨੇ ਫੋਨ ਕਰਿਆ ਫੇਰ ਅਸੀਂ ਬੰਡਵਾਏ ਤੁਸੀਂ ਰਾਤ ਇੱਥੇ ਆ ਗਏ ਸੀ ਮੌਕੇ ਤੇ ਹਾਂ ਜੀ ਮੌਕੇ ਤੇ ਆ ਗਏ ਸੀ ਕਿੰਨਿਆਂ ਦੇ ਛੱਟਾ ਲੱਗੀਆਂ ਦੋ ਦੇ ਛੱਟਾ ਨਹੀਂ ਜੀ ਇੱਕ ਦੀ ਡੈਥ ਹੋ ਗਈ ਤਿੰਨ ਠੀਕ ਨੇ ਕਿੱਥੋਂ ਆਏ ਸੀ ਇਹ ਮੁੰਡੇ ਮੈਰਿਜ ਤੋਂ ਆਏ ਜੀ ਆਪਣੇ ਸ਼ੰਗਰੂਰੋਂ ਜੀ ਕੀ ਨਾਮ ਹੈ ਤੁਹਾਡਾ ਅਵਤਾਰ ਸਿੰਘ ਜੀ ਕਿਹੜਾ ਪਿੰਡੋਂ ਦਾ ਕੇਹਰੂ ਜੀ ਕਦੋਂ ਨਹੀਂ ਘਟਣਾ ਤੇ ਕੀ ਵੀ ਕੀ ਗੱਲਬਾਤ ਆ ਤੁਸੀਂ ਕਿੱਥੋਂ ਨੂੰ ਕਿਹ ਪਤਾ ਲੱਗਿਆ ਇਹ 1.5 ਵਜੇ ਜੀ ਮੈਂ ਉੱਠ ਕੇ ਪਿਸ਼ਾਬ ਕਰਦਾ ਸੀਗਾ ਜਦੋਂ ਖੜਕਾ ਹੋਇਆ ਮੈਂ ਉਸੇ ਟਾਈਮ ਬਾਹਰ ਆਇਆ ਆ ਤੇ ਆ ਕੇ ਦੇਖਿਆ ਗੱਡੀ ਖੰਬੇ 'ਚ ਵੱਜ ਕੇ ਚੌਂਕੜੀ 'ਚ ਵੱਜ ਕੇ ਪਲਟ ਗਈ ਦੀਗੀ ਇਹ ਗੱਡੀ ਇੱਕ ਬੰਦਾ ਕਨੈਕਟਰ ਸਾਈਡ ਵਾਲਾ ਮੈਂ ਕੱਢਿਆ ਜੀ 에ਅਰ ਬੈਗ ਉਹਦੇ ਸੀਸਾ ਭੰਨ ਕੇ ਤੇ ਬਾਅਦ 'ਚ ਸਾਡੇ ਮੁੰਡੇ ਸਾਰੇ ਸੱਦੇ ਇਹਨਾਂ ਨੇ ਆ ਕੇ ਫਟਾਫਟ ਬਾਰੀਆਂ ਬੂਰੀਆਂ ਲਿਆ ਕੇ ਖਿੱਚ ਕੇ ਕੱਢੇ ਨੇ ਇੱਕ ਬੰਦਾ ਮੌਕੇ ਦੀ ਡੈੱਡ ਹੋ ਗਿਆ ਸੀ ਤੇ ਦੂਜਾ ਰੈਫਰ ਕਰਤਾ ਇਹਨਾਂ ਨੇ ਲੁਧਿਆਣੇ ਤਿੰਨ ਠੀਕ ਨੇ ਜੀ ਕਾਦੇ 'ਚ ਭੇਜੇ ਹਸਪਤਾਲ ਇਥੇ 108 'ਚ ਗਏ ਨੇ ਜੀ 2 108 ਮਲਾਈਆਂ ਸੀ ਕਿੰਨੀ ਦੇਰ ਬਾਅਦ ਆ ਗਈ ਸੀ ਪੰਜਾਂ ਮਿੰਟਾਂ 'ਚ ਆ ਗਈਆਂ ਜੀ ਇਹ ਦੋ ਕੀ ਨਾ ਕਦਾ ਹਾਂ ਪਰਮਜੀਤ ਸਿੰਘ ਸਰਪੰਚ ਪਿੰਡ ਕਹਿਰੂ ਕਦੋਂ ਦੀ ਘਟਨਾ ਜੀ ਇਹ ਕਿਵੇਂ ਹੋਈ ਤੁਹਾਨੂੰ ਕੋਲ ਲੱਗਿਆ ਅਬ ਤੱਕ ਤੁਹਾਨੂੰ ਕਦੇ ਪਤਾ ਲੱਗਿਆ ਹਾਂਜੀ ਇਹ ਨਾ ਰਾਤ ਸਵਾ 1 ਵਜੇ ਦੀ ਗੱਲ ਆ ਜੀ ਇੱਕ ਸਵਾ 1 ਵਜੇ ਦੀ ਇੱਕ ਵੀ ਦੀ ਗੱਲ ਆ ਜੀ ਉਸ ਵਕਤ ਸਾਨੂੰ ਤੱਕ ਇੱਕ ਬਾਰ ਇੱਕੋ ਲਾਟ ਖਿੜਾਕੇ ਦਾ ਹੀ ਪਤਾ ਲੱਗਿਆ ਤੇਜ਼ ਰਫਤਾਰ ਗੱਡੀ ਹੋਣ ਦੇ ਹਿਸਾਬ ਨਾਲ ਇਹ ਖੰਭਿਆਂ ਜੀ ਆ ਟਕਰਾਈ ਉਸ ਤੋਂ ਬਾਅਦ ਆ ਕੇ ਇਹ ਜਦੋਂ ਅਸੀਂ ਬਾਹਰ ਹੀ ਨਿਕਲੇ ਘਰੋਂ ਬਾਹਰ ਨਿਕਲ ਕੇ ਆਏ ਆ ਤਾ ਸੰਤਾ ਇੰਨੀ ਪਤਾ ਲੱਗਾ ਵੀ ਗੱਡੀ ਪਲਟੀ ਪਈ ਆ ਉਹਦੇ ਵਿੱਚ ਚਾਰ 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 ਪੰਜ ਬੰਦੇ ਵਿੱਚ ਵਿੱਚ ਸੀ ਜੋ ਫੜ ਕੇ ਅਸੀਂ ਬਾਹਰ ਕੱਢੇ ਉਸ ਤੋਂ ਬਾਅਦ ਇੱਕ ਇੱਕ ਦੋ ਤਿੰਨ ਬੰਦੇ ਤਾਂ ਸੀਰੀਅਸ ਸੀਗੇ ਉਸ ਤੋਂ ਬਾਅਦ ਅਸੀਂ ਐਂਬੂਲੈਂਸ ਨੂੰ ਫੋਨ ਕੀਤਾ ਜੀ ਐਂਬੂਲੈਂਸ ਆ ਗਈ ਉਸ ਤੋਂ ਬਾਅਦ ਫਿਰ ਉਹ ਉਹਨਾਂ ਦੇ ਸਾਥੀ ਜਿਹੜੇ ਉਹ ਵੀ ਆਗੇ ਸੀ ਵਾਪਸ ਉਹਨਾਂ ਦੇ ਪਿੱਛੇ ਕੋ ਆ ਕੇ ਲੈ ਗਈ ਜੀ ਬਸ ਕਿਸੇ ਡੈਥ ਵੀ ਹੋਈ ਸੀ ਮੌਕੇ ਤੇ ਹਾਂ ਮੌਕੇ ਤੇ ਇੱਕ ਬੰਦੇ ਦੀ ਡੈਥ ਹੋ ਗਈ ਸੀ ਜੀ ਉਹ ਦੱਸ ਰਹੇ ਸੀ ਐਂਬੂਲੈਂਸ ਵਾਲੇ ਕਿ ਇੱਕ ਬੰਦਾ ਡੱਡਾ ਬਿਲਕੁਲ ਜੀ